ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਤਿਨਾਂ ਦੀ ਬਾਬਤ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕਰੀਏ। ਸਾਡਾ YouTube channel Guru 13 TV subscribe ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਜੀ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੀਆਂ ਕਾਮਨਾ ਪੂਰੀਆਂ ਕਰੇ। ਆਓ ਧੰਨ ਧੰਨ ਹਰਕ੍ਰਿਸ਼ਨ ਜੀ ਮਹਾਰਾਜ, ਤਿਨਾਂ ਦੀ ਬਾਬਤ ਆਪ ਜੀ ਨਾਲ ਜਾਣਕਾਰੀਆਂ ਸਾਂਝੀਆਂ ਕਰੀਏ। ਬਾਲ ਅਵਸਥਾ, ਛੋਟੀ ਉਮਰ, ਵੱਡੇ ਕਾਰਨਾਮੇ। ਕੀਰਤਪੁਰ ਵਿਖੇ 7 ਜੁਲਾਈ 1656 ਈਸਵੀ ਨੂੰ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖੋਂ ਪੈਦਾ ਹੋਏ ਔਰ ਆਪ ਜੀ ਦੇ ਪਿਤਾ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਜੀ। ਬਾਲਕ ਦੇ ਜਨਮ ਸਮੇਂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਬਚਨ ਕੀਤਾ, ਇਹ ਜੋ ਕੁਝ ਕਰਨਗੇ ਉਹ ਕੋਈ ਹੋਰ ਨਹੀਂ ਕਰ ਸਕੇਗਾ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਬੜੇ ਸੁੰਦਰ ਮਨਮੋਹਕ ਬਾਲਕ ਸਨ। ਜਿਹੜਾ ਵੀ ਇੱਕ ਵਾਰ ਵੇਖ ਲੈਂਦਾ, ਦੁਬਾਰਾ ਉਹਨਾਂ ਨੂੰ ਵੇਖਣ ਲਈ ਉਤਾਵਲਾ ਹੋ ਜਾਂਦਾ। ਚਿਹਰੇ ਦਾ ਨੂਰ ਝੱਲਿਆ ਨਹੀਂ ਸੀ ਜਾਂਦਾ। ਉਸ ਨੂੰ ਪ੍ਰਭੂ ਦਾ ਰੂਪ ਸਾਰੇ ਹੀ ਸਮਝਦੇ ਸਨ। ਪਰਿਵਾਰ ਦੇ ਸਾਰੇ ਮੈਂਬਰ ਨੂੰ ਖਿਡਾਉਣ ਵਿੱਚ ਬਹੁਤ ਖੁਸ਼ੀ ਅਨੁਭਵ ਕਰਦੇ। ਸਿੱਖ ਸੰਗਤਾਂ ਨੂੰ ਵੀ ਜਦ ਗੁਰੂ ਹਰਕ੍ਰਿਸ਼ਨ ਜੀ ਦੇ ਅਵਤਾਰ ਧਾਰਨ ਦਾ ਪਤਾ ਲੱਗਾ, ਆਪਣੀ ਵਿੱਤ ਅਨੁਸਾਰ ਕਾਰ ਭੇਟਾ ਲੈ ਕੇ ਦਰਸ਼ਨਾਂ ਨੂੰ ਆਈਆਂ ਸੰਗਤਾਂ। ਜਿਹੜਾ ਵੀ ਵੇਖਦਾ, ਵਾਹ ਵਾਹ ਕਹਿ ਕੇ ਉੱਠਦਾ, ਉਸ ਦੀਆਂ ਭੁੱਖਾਂ ਲਹਿ ਜਾਂਦੀਆਂ। ਗੁਰੂ ਹਰਿਰਾਏ ਸਾਹਿਬ ਜੀ ਬਾਲਕ ਗੁਰੂ ਦੀ ਪਰਵਰਿਸ਼ ਵੱਲ ਪੂਰਾ ਧਿਆਨ ਦੇ ਰਹੇ ਸੀ। ਬਾਲਕ ਦੀ ਇਲਾਹੀ ਜੋਤ ਨੂੰ ਜਾਣਦੇ ਸਨ। ਜਿਹੜਾ ਥੋੜ੍ਹਾ ਵੱਡਾ ਹੋਇਆ, ਬੜਾ ਤੇਜ਼ ਦਿਮਾਗ ਹੋਣ ਕਰਕੇ ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ। ਨਿੱਕੀਆਂ ਨਿੱਕੀਆਂ ਗੱਲਾਂ ਉਹਨਾਂ ਦੀਆਂ ਸਭ ਨੂੰ ਹੈਰਾਨ ਕਰਦੀਆਂ। ਜਦ 1 ਸਾਲ ਦੇ ਹੋਏ, ਤੁਰਨ ਲੱਗ ਗਏ। ਦਰਬਾਰ ਵਿੱਚ ਜਾ ਕੇ ਚੌਂਕੜਾ ਮਾਰ ਕੇ ਕੀਰਤਨ ਸੁਣਦੇ। ਜਦ 3 ਸਾਲ ਦੇ ਹੋਏ ਪਿਆਰਿਓ, ਤਾਂ ਗੁਰੂ ਹਰਿਰਾਏ ਸਾਹਿਬ ਜੀ ਨੇ ਉਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕਰਨਾ ਸ਼ੁਰੂ ਕਰ ਦਿੱਤਾ ਹੈ।
ਆਪ ਤਾਂ ਧੁਰੋਂ ਹੀ ਪੜ੍ਹ ਕੇ ਆਏ ਸਨ, ਪਰ ਬੜੀ ਛੇਤੀ ਹੀ ਪੜ੍ਹਨਾ ਲਿਖਣਾ ਵੀ ਸਿੱਖ ਲਿਆ। ਛੇਤੀ ਆਪ ਪਾਠ ਕਰਨ ਲੱਗ ਪਏ। ਬੜੀ ਮਿੱਠੀ ਸੁਰ ਨਾਲ ਪਾਠ ਕਰਦੇ। ਆਪ ਜੀ ਦੀ ਆਵਾਜ਼ ਇੰਨੀ ਮਿੱਠੀ ਤੇ ਸੁਰੀਲੀ ਸੀ, ਸਿੰਘ ਸੰਗਤਾਂ ਆਪ ਜੀ ਦਾ ਪਾਠ ਸੁਣਨ ਲਈ ਲਾਗੇ ਆਣ ਕੇ ਬੈਠਦੀਆਂ। ਕਈ ਵਾਰ ਚੌਂਕੜਾ ਮਾਰ ਕੇ ਸਮਾਧੀ ਲਾ ਕੇ ਬੈਠ ਜਾਂਦੇ ਅਤੇ ਕਾਫੀ ਸਮੇਂ ਤੱਕ ਉਹਨਾਂ ਦੀ ਸਮਾਧੀ ਲੱਗੀ ਰਹਿੰਦੀ। ਆਪ ਜੀ ਆਪਣੇ ਪਿਤਾ ਗੁਰੂ ਹਰਰਾਏ ਸਾਹਿਬ ਨਾਲ ਬਹੁਤ ਪਿਆਰ ਕਰਦੇ। ਜਦ ਵੀ ਗੁਰੂ ਜੀ ਵਿਹਲੇ ਹੁੰਦੇ, ਪਾਸ ਆ ਕੇ ਬੈਠ ਜਾਂਦੇ। ਬੜੀਆਂ ਰਹੱਸਮਈ ਗੱਲਾਂ ਪੁੱਛਦੇ ਰਹਿੰਦੇ ਵਾਰ-ਵਾਰ। ਦੂਰ ਦੂਰ ਤੋਂ ਸਿੱਖ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਲਈ ਆਉਂਦੀਆਂ। ਆਪ ਵੀ ਪ੍ਰੇਮੀਆਂ ਦੀਆਂ ਗੱਲਾਂ ਸੁਣਦੇ, ਹਮੇਸ਼ਾ ਆਪਣੇ ਪਿਤਾ ਜੀ ਨੂੰ ਸਾਖੀਆਂ ਸੁਣਾਉਣ ਵਾਸਤੇ ਕਹਿੰਦੇ। ਗੁਰੂ ਹਰਰਾਏ ਜੀ ਉਹਨਾਂ ਨੂੰ ਬੜੀਆਂ ਰੌਚਕ ਤੇ ਸਿੱਖਿਆਦਾਇਕ ਸਾਖੀਆਂ ਸੁਣਾਉਂਦੇ। ਇੱਕ ਵਾਰ ਦੀ ਗੱਲ, ਇੱਕ ਸੱਪ ਜ਼ਖਮੀ ਪਿਆ ਸੀ, ਉਸ ਨੂੰ ਕੀੜੀਆਂ ਚੰਬੜੀਆਂ ਹੋਈਆਂ ਸਨ। ਬਾਲਾ ਪ੍ਰੀਤਮ ਜੀ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਕਹਿਣ ਲੱਗੇ, ਇਸ ਵਿਚਾਰੇ ਨੇ ਕੀ ਕਸੂਰ ਕੀਤਾ, ਇਹਨੂੰ ਕੀੜੀਆਂ ਇੰਨਾ ਦੁਖੀ ਕਰ ਰਹੀਆਂ ਨੇ। ਇਹ ਸੁਣ ਕੇ ਗੁਰੂ ਹਰਰਾਏ ਸਾਹਿਬ ਨੇ ਕਿਹਾ, ਪਿਛਲੇ ਜਨਮ ਦੇ ਵਿੱਚ ਇਹ ਸੱਪ ਇੱਕ ਪਖੰਡੀ ਮਹੰਤ ਸੀ। ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਕੇ ਧਨ ਲੁੱਟਦਾ ਸੀ। ਕਿਸੇ ਦੀ ਮਦਦ ਨਹੀਂ ਸੀ ਕਰਦਾ, ਸਗੋਂ ਦੁਖੀਆਂ ਨੂੰ ਹੋਰ ਦੁਖੀ ਕਰਦਾ ਸੀ। ਪਰਾਏ ਧਨ ਤੇ ਐਸ਼ ਕਰਦਾ ਸੀ। ਅੱਜ ਇਸ ਨੂੰ ਇਹ ਜਿਹੜੀਆਂ ਕੀੜੀਆਂ ਚਿੰਬੜੀਆਂ ਨੇ, ਇਹ ਉਹੀ ਭੋਲੇ ਭਾਲੇ ਲੋਕ ਨੇ ਜਿਨ੍ਹਾਂ ਨੂੰ ਇਹ ਲੁੱਟਦਾ ਰਿਹਾ ਹੈ। ਅੱਜ ਇਸ ਨੂੰ ਉਹ ਕੀੜੀਆਂ ਬਣ ਕੇ ਤੰਗ ਕਰਦੇ ਨੇ। ਸੋ ਪਿਆਰਿਓ, ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜਿਸ ਵੇਲੇ ਗੁਰਤਾ ਗੱਦੀ ਆਪ ਜੀ ਨੇ ਸੰਭਾਲ ਲਈ, ਤਾਂ ਇੱਕ ਦਿਨ ਪੰਜੋਖਰਾ ਸਾਹਿਬ ਵਿਖੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਦਰਬਾਰ ਲੱਗਾ ਹੋਇਆ ਹੈ। ਇੱਕ ਬ੍ਰਾਹਮਣ ਲਾਲ ਚੰਦ ਉੱਥੇ ਆਇਆ। ਦਰਬਾਰ ਦੀ ਸ਼ਾਨ ਤੇ ਸੰਗਤਾਂ ਦੇ ਇਕੱਠ ਨੂੰ ਵੇਖ ਕੇ ਕਹਿਣ ਲੱਗਾ, ਇੱਥੇ ਕਿਸ ਬਾਦਸ਼ਾਹ ਨੇ ਉਤਾਰਾ ਕੀਤਾ ਹੈ? ਇੱਕ ਸਿੱਖ ਉਸ ਦੀ ਗੱਲ ਸੁਣ ਕੇ ਕਹਿਣ ਲੱਗਾ, ਮਿਸ਼ਰ ਜੀ, ਇੱਥੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਸਿੱਖਾਂ ਦੇ ਅੱਠਵੇਂ ਗੁਰੂ ਨੇ, ਇਹ ਦਰਬਾਰ ਉਹਨਾਂ ਦਾ ਲੱਗਾ ਹੈ। ਸੰਗਤਾਂ ਉਹਨਾਂ ਦੇ ਦਰਬਾਰ ਦੇ ਵਿੱਚ ਨਤਮਸਤਕ ਹੁੰਦੀਆਂ ਨੇ, ਆਪਣੀਆਂ ਝੋਲੀਆਂ ਭਰ ਭਰ ਕੇ ਲੈ ਜਾਂਦੀਆਂ ਨੇ। ਜਦ ਬ੍ਰਾਹਮਣ ਨੇ ਗੁਰੂ ਸਾਹਿਬ ਦਾ ਨਾਮ ਸੁਣਿਆ ਬੜੇ ਹੰਕਾਰ ਦੇ ਨਾਲ ਕਹਿਣ ਲੱਗਾ, ਨਾਂ ਤਾਂ ਰੱਖਣਾ ਸੌਖਾ ਹੈ ਹਰ ਕ੍ਰਿਸ਼ਨ, ਪਰ ਕ੍ਰਿਸ਼ਨ ਬਣਨਾ ਬੜਾ ਔਖਾ ਹੈ। ਆਪ ਜੀ ਨੇ ਇੱਕ ਟਾਂਚ ਮਾਰੀ ਕਿ ਕ੍ਰਿਸ਼ਨ ਮਹਾਰਾਜ ਬਣਨਾ ਬੜਾ ਔਖਾ ਹੈ। ਕ੍ਰਿਸ਼ਨ ਵਰਗਾ ਕੌਣ ਬਣ ਸਕਦਾ ਹੈ? ਕ੍ਰਿਸ਼ਨ ਨੇ ਗੀਤਾ ਉਚਾਰੀ ਸੀ, ਪਰ ਅਜਿਹੇ ਕ੍ਰਿਸ਼ਨ ਤਾਂ ਗੀਤਾ ਦੇ ਅਰਥ ਵੀ ਨਹੀਂ ਕਰ ਸਕਦੇ। ਇਹ ਸੱਚਾ ਪਾਤਸ਼ਾਹ ਕ੍ਰਿਸ਼ਨ ਬਣਿਆ ਫਿਰਦਾ ਹੈ, ਗੀਤਾ ਦੇ ਅਰਥ ਹੀ ਸਮਝਾ ਕੇ ਵਿਖਾ ਦੇਵੇ। ਬ੍ਰਾਹਮਣ ਦੀਆਂ ਗੱਲਾਂ ਸੁਣ ਕੇ ਉਸ ਸਿੱਖ ਨੂੰ ਬਹੁਤ ਗੁੱਸਾ ਆਇਆ। ਗੁੱਸੇ ਦੇ ਵਿੱਚ ਸੱਚੇ ਪਾਤਸ਼ਾਹ ਪਾਸੋਂ ਉਸਨੇ ਇਹ ਸਿੱਖਿਆ ਲਈ ਕਿ ਕਦੇ ਵੀ ਧੀਰਜ ਨੂੰ ਗਵਾਉਣਾ ਨਹੀਂ ਚਾਹੀਦਾ, ਸ਼ਾਂਤ ਰਹਿ ਕੇ ਹੀ ਕ੍ਰੋਧ ਦਾ ਮੁਕਾਬਲਾ ਹੁੰਦਾ ਹੈ। ਇਸ ਲਈ ਸ਼ਾਂਤ ਚਿੱਤ ਗੁਰੂ ਜੀ ਪਾਸ ਗਿਆ, ਸਾਰੀ ਗੱਲ ਦੱਸੀ। ਗੁਰੂ ਜੀ ਨੇ ਫਰਮਾਇਆ, ਇਸ ਬ੍ਰਾਹਮਣ ਨੂੰ ਆਪਣੀ ਜਾਤ ਦਾ ਅਭਿਮਾਨ ਹੈ। ਚਾਰ ਸੰਸਕ੍ਰਿਤ ਦੇ ਅਰਥ ਪੜ੍ਹ ਕੇ ਹੰਕਾਰ ਵਿੱਚ ਗਰਕ ਹੋਇਆ ਫਿਰਦਾ ਹੈ। ਇਹ ਲਾਲ ਚੰਦ ਕਹਿੰਦੇ ਨੇ ਕਿ ਕਿਤਾਬਾਂ ਦੇ, ਧਾਰਮਿਕ ਗ੍ਰੰਥਾਂ ਦੇ ਗੱਡੇ ਭਰ ਕੇ ਲਈ ਫਿਰਦਾ ਸੀ ਔਰ ਬੜਾ ਪੜ੍ਹਿਆ ਸੀ। ਹੰਕਾਰ ਦੇ ਵਿੱਚ ਆਣ ਕੇ ਹਰ ਇੱਕ ਨੂੰ ਨੀਵਾਂ ਵਿਖਾਉਣਾ ਜਾਣਦਾ ਸੀ। ਸੋ ਪਿਆਰਿਓ, ਗੁਰੂ ਸਾਹਿਬ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਤੇ ਅਭਿਮਾਨੀ ਬ੍ਰਾਹਮਣ ਨੂੰ ਗੁਰੂ ਜੀ ਦੇ ਕਹਿਣ ਤੇ, ਗੁਰੂ ਜੀ ਦੇ ਆਦੇਸ਼ ਤੇ ਗੁਰੂ ਜੀ ਦੇ ਪਾਸ ਲੈ ਕੇ ਆਏ, ਤਾਂ ਕਿ ਪਤਾ ਲੱਗੇ ਪੁੱਛਣਾ ਚਾਹੁੰਦਾ ਕੀ ਹੈ। ਸਿੱਖ ਉਸ ਬ੍ਰਾਹਮਣ ਨੂੰ ਗੁਰੂ ਜੀ ਪਾਸ ਲੈ ਕੇ ਆਏ ਕਿ ਇੱਕ ਛੋਟੀ ਉਮਰ ਦੇ ਬਾਲਕ ਨੂੰ ਸੱਚੇ ਪਾਤਸ਼ਾਹ ਦੀ ਗੱਦੀ ਤੇ ਬੈਠੇ ਵੇਖ ਕੇ ਬ੍ਰਾਹਮਣ ਹੋਰ ਵੀ ਔਖਾ ਹੋ ਗਿਆ। ਗੁਰੂ ਜੀ ਨੇ ਉਸ ਨੂੰ ਆਪਣੇ ਪਾਸ ਬੁਲਾ ਕੇ ਕਿਹਾ, ਪੰਡਤ ਜੀ, ਤੁਸੀਂ ਕੀ ਪੁੱਛਣਾ ਚਾਹੁੰਦੇ ਜੀ? ਤੁਹਾਨੂੰ ਕਿਸ ਗੱਲ ਦਾ ਸ਼ੰਕਾ ਹੈ? ਅਸੀਂ ਹੁਣੇ ਹੀ ਨਿਵਰਤ ਕਰ ਦਿੰਦੇ ਹਾਂ, ਘਬਰਾਓ ਨਾ, ਕੁਝ ਵੀ ਕਹਿਣਾ ਹੈ ਨਿਧੜਕ ਹੋ ਕੇ ਕਹੋ। ਬ੍ਰਾਹਮਣ ਦੀ ਬੇਸ਼ੱਕ ਆਕੜ ਬੜੀ ਸੀ, ਪਰ ਸਿੱਖਾਂ ਦੀ ਵੱਡੀ ਗਿਣਤੀ ਨੂੰ ਵੇਖ ਕੇ ਘਬਰਾ ਗਿਆ। ਉਹਦੇ ਮੂੰਹ 'ਚ ਗੱਲ ਨਾ ਨਿਕਲੇ। ਗੁਰੂ ਜੀ ਆਪ ਬੋਲੇ ਕਿ ਤੂੰ ਸਾਥੋਂ ਗੀਤਾ ਦੇ ਅਰਥ ਸੁਣਨਾ ਚਾਹੁੰਦਾ ਹੈ? ਤੇਰੀ ਕਾਮਨਾ ਪੂਰੀ ਕਰ ਦਿੰਦੇ ਹਾਂ। ਤੂੰ ਆਪਣੇ ਆਪ ਨੂੰ ਬੜਾ ਬੁੱਧੀਮਾਨ ਤੇ ਵਿਦਵਾਨ ਸਮਝਦਾ ਹੈ।
ਜੇ ਕੋਈ ਗਲਤ ਅਰਥ ਹੋ ਜਾਵੇਗਾ ਤਾਂ ਤੂੰ ਦੱਸ ਸਕਦਾ ਹੈ, ਪਰ ਇਸ ਵਾਸਤੇ ਤੈਨੂੰ ਕੰਮ ਕਰਨਾ ਪਵੇਗਾ। ਇਸ ਪਿੰਡ ਵਿੱਚ ਜਿਹੜਾ ਸਭ ਤੋਂ ਮੂਰਖ ਤੇ ਅਨਪੜ੍ਹ ਵਿਅਕਤੀ ਹੋਵੇ, ਜਾ ਜਾ ਕੇ ਉਹਨੂੰ ਬੁਲਾ ਲਿਆ, ਤੇਰੇ ਸਾਰੇ ਸਵਾਲਾਂ ਦੇ ਉੱਤਰ ਅਸੀਂ ਉਹਦੇ ਕੋਲੋਂ ਤੈਨੂੰ ਦਵਾਵਾਂਗੇ। ਪੰਡਤ ਪਿੰਡ ਵਿੱਚ ਚਲਾ ਗਿਆ, ਅਨਪੜ੍ਹ ਗੂੰਗੇ ਵਿਅਕਤੀ ਨੂੰ, ਜਿਸ ਦਾ ਨਾਂ ਛੱਜੂ ਝੀਵਰ ਹੈ, ਬੁਲਾ ਲਿਆ। ਉਹ ਸਮਝਦਾ ਸੀ ਕਿ ਬੋਲਣ ਵਾਲੇ ਤਾਂ ਸ਼ਾਇਦ ਕੁਝ ਦੱਸ ਦੇਣ, ਪਰ ਗੂੰਗੇ ਨੂੰ ਕਿਵੇਂ ਬੋਲਣ ਲਾ ਕੇ ਦੇਣਗੇ। ਛੱਜੂ ਝੀਵਰ ਗੁਰੂ ਜੀ ਪਾਸ ਹਾਜ਼ਰ ਹੋਇਆ। ਗੁਰੂ ਜੀ ਨੇ ਛੱਜੂ ਝੀਵਰ ਨੂੰ ਆਪਣੀ ਇਲਾਹੀ ਦ੍ਰਿਸ਼ਟੀ ਨਾਲ ਤੱਕਿਆ ਤੇ ਉਹਨਾਂ ਨੇ ਆਪਣੇ ਕੋਲ ਬਿਠਾ ਕੇ ਆਪਣੀ ਸੋਟੀ ਝੀਵਰ ਦੇ ਸਿਰ ਦੇ ਉੱਤੇ ਰੱਖ ਦਿੱਤੀ ਔਰ ਝੀਵਰ ਦੇ ਸਿਰ ਤੇ ਸੋਟੀ ਰੱਖਣ ਦੀ ਦੇਰ ਸੀ, ਉਹਦੇ ਕਪਾੜ ਖੁੱਲ੍ਹ ਗਏ, ਇਲਾਹੀ ਦ੍ਰਿਸ਼ਟੀ ਉਹਦੇ ਤੇ ਬਣ ਗਈ। ਜਲਦੀ ਹੀ ਉਸ ਦੀ ਜ਼ਬਾਨ ਠੀਕ ਹੋ ਗਈ ਤੇ ਬੋਲਣ ਲੱਗ ਪਿਆ। ਭਗਵਤ ਗੀਤਾ ਅਰਥ ਕਰਾ ਤੇ ਕਰ ਗੂੰਗੇ ਵਿੱਚ ਵਾਸਾ। ਪਿਆਰਿਓ, ਪੰਡਤ ਆਪਣੇ ਖਿਆਲਾਂ ਵਿੱਚ ਮਸਤ ਮੁਸ਼ਕਲ ਸਵਾਲ ਲੱਭ ਰਿਹਾ ਹੈ, ਜਿਸ ਦਾ ਕੋਈ ਉੱਤਰ ਨਾ ਜਾਣਦਾ ਹੋਵੇ। ਗੁਰੂ ਜੀ ਨੇ ਛੱਜੂ ਨੂੰ ਆਦੇਸ਼ ਕੀਤਾ, ਪੰਡਤ ਦੇ ਸਵਾਲਾਂ ਦੇ ਉੱਤਰ ਦੇਵੇ, ਇਸ ਦੀ ਪੂਰੀ ਤਸੱਲੀ ਕਰਾ ਦੇਵੇ। ਛੱਜੂ ਜਿਹੜਾ ਕਿ ਪਿੰਡ ਵਿੱਚ ਲੋਕਾਂ ਦੇ ਘਰਾਂ ਵਿੱਚ ਪਾਣੀ ਭਰ ਕੇ ਗੁਜ਼ਾਰਾ ਕਰਦਾ ਸੀ, ਗੂੰਗਾ ਹੋਣ ਕਰਕੇ ਇਸ਼ਾਰਿਆਂ ਨਾਲ ਗੱਲਾਂ ਕਰਿਆ ਕਰਦਾ ਸੀ। ਪੰਡਤ ਦੇ ਸਾਹਮਣੇ ਇੰਜ ਡਟ ਕੇ ਖਲੋ ਗਿਆ ਜਿਵੇਂ ਉਹ ਪੰਡਤ ਨੂੰ ਬਹੁਤ ਵੱਡਾ ਮੂਰਖ ਸਮਝਦਾ ਹੋਵੇ। ਛੱਜੂ ਹੱਸਦਾ ਹੋਇਆ ਪੰਡਤ ਨੂੰ ਕਹਿਣ ਲੱਗਾ, ਪੰਡਤ ਜੀ ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ? ਜਦ ਪੰਡਤ ਨੇ ਗੂੰਗੇ ਛੱਜੂ ਨੂੰ ਬੋਲਦਾ ਵੇਖਿਆ, ਉਹਦੀ ਸਾਰੀ ਵਿਦਵਤਾ ਜਾਂਦੀ ਰਹੀ, ਅੰਦਰੋਂ ਅੰਦਰ ਛਿਥਾ ਪੈ ਗਿਆ, ਕੰਬ ਗਿਆ। ਫਿਰ ਉਸ ਵਾਸਤੇ ਭੱਜਣਾ ਮੁਸ਼ਕਲ ਹੋ ਗਿਆ। ਉਸ ਨੇ ਛੱਜੂ ਨੂੰ 10 ਸਵਾਲ ਕੀਤੇ। ਛੱਜੂ ਨੇ ਠੀਕ ਉੱਤਰ ਦੇ ਕੇ ਤਸੱਲੀ ਕਰਵਾ ਦਿੱਤੀ। ਫਿਰ ਪੰਡਤ ਨੇ ਛੱਜੂ ਨੂੰ ਗੀਤਾ ਦੇ ਅਰਥ ਕਰਨ ਵਾਸਤੇ ਕਿਹਾ। ਛੱਜੂ ਨੇ ਕਿਹਾ, ਤੁਸੀਂ ਗੀਤਾ ਦਾ ਪਾਠ ਬੋਲੀ ਜਾਵੋ, ਅਰਥ ਮੈਂ ਕਰੀ ਜਾਵਾਂਗਾ। ਪੰਡਤ ਫਿਰ ਗੀਤਾ ਦੇ ਸ਼ਲੋਕ ਪੜ੍ਹਨ ਲੱਗਾ। ਛੱਜੂ ਗੀਤਾ ਦੇ ਸ਼ਲੋਕਾਂ ਦੇ ਅਰਥ ਇੰਨੀ ਵਿਦਵਤਾ ਨਾਲ ਸਮਝਾਉਣ ਲੱਗਾ, ਸਭ ਵੇਖ ਕੇ ਹੈਰਾਨ ਰਹਿ ਗਏ। ਗੀਤਾ ਦੇ ਅਜਿਹੇ ਅਰਥ ਅੱਗੇ ਕਿਸੇ ਨੇ ਨਹੀਂ ਸਨ ਸੁਣਾਏ। ਪੰਡਤ ਤਾਂ ਅਰਥ ਸੁਣਦਾ ਸੁਣਦਾ ਆਪ ਹੀ ਗੂੰਗਾ ਹੋ ਗਿਆ ਜਾਪਦਾ ਸੀ, ਜਿਵੇਂ ਗੀਤਾ ਦਾ ਪਾਠ ਹੀ ਭੁੱਲ ਗਿਆ ਹੋਵੇ। ਉਸਨੇ ਬੜੇ ਯਤਨ ਕੀਤੇ, ਗੀਤਾ ਦਾ ਪਾਠ ਹੀ ਭੁੱਲ ਗਿਆ ਸੀ। ਉਸਨੇ ਬੜਾ ਯਤਨ ਕੀਤਾ ਪਰ ਉਸ ਨੂੰ ਅਗਲਾ ਸ਼ਲੋਕ ਯਾਦ ਨਾ ਆਵੇ। ਅਜਿਹਾ ਅਦਭੁਤ ਚਮਤਕਾਰ ਦੇਖ ਕੇ ਹੈਰਾਨ ਹੋ ਗਿਆ। ਗੁਰੂ ਜੀ ਦੇ ਚਰਨੀਂ ਢਹਿ ਪਿਆ, ਕਹਿਣ ਲੱਗਾ, ਮੈਂ ਅੱਜ ਤੋਂ ਆਪ ਜੀ ਦਾ ਸਿੱਖ ਹੋਇਆ। ਗੁਰੂ ਜੀ ਨੇ ਉਸ ਨੂੰ ਕਿਹਾ, ਮੇਰੇ ਅੱਗੇ ਮੱਥਾ ਨਾ ਟੇਕ, ਮੱਥਾ ਟੇਕਣਾ ਤੇ ਛੱਜੂ ਦੇ ਚਰਨਾਂ ਤੇ ਟੇਕ। ਪੰਡਤ ਨੇ ਛੱਜੂ ਦੇ ਚਰਨਾਂ ਤੇ ਸਿਰ ਰੱਖਿਆ ਤੇ ਆਪਣਾ ਹੰਕਾਰ ਜਿਹੜਾ ਉਹਦਾ ਫਤੂਰ ਜਿਹੜਾ ਸੀ ਦੂਰ ਹੋ ਗਿਆ। ਛੱਜੂ ਝੀਵਰ ਨੇ ਕਿਹਾ, ਮੈਂ ਕੌਣ ਹਾਂ? ਮੈਂ ਤਾਂ ਤੁਹਾਡੇ ਪਿੰਡ ਦਾ ਇੱਕ ਗੂੰਗਾ ਝੀਵਰ ਹਾਂ। ਗੁਰੂ ਦੀ ਕਿਰਪਾ ਦੀ ਹੀ ਬਰਕਤ ਹੈ, ਉਹਨਾਂ ਇੱਕ ਅਨਪੜ੍ਹ ਤੇ ਗੂੰਗੇ ਨੂੰ ਵਿਦਵਾਨ ਬਣਾ ਦਿੱਤਾ। ਅੱਜ ਤੁਹਾਡੀ ਵੇਦ ਵਿਦਿਆ ਕਿੱਥੇ ਲੋਪ ਹੋ ਗਈ? ਪ੍ਰਭੂ ਜਿਸ ਤੇ ਕਿਰਪਾ ਕਰਦਾ ਹੈ, ਉਸ ਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇਹ ਪਰਮੇਸ਼ਰ ਦੀ ਖੇਡ ਹੈ, ਪਰਮੇਸ਼ਰ ਤੋਂ ਬਗੈਰ ਹੋਰ ਕੁਝ ਨਹੀਂ। ਸੋ ਪਿਆਰਿਓ, ਇਹ ਗੂੰਗੇ ਦੇ ਵਿੱਚ ਸਤਿਗੁਰੂ ਜੀ ਨੇ ਐਸੀ ਕਿਰਪਾ ਕਰਕੇ ਉਸ ਨੂੰ ਏਡਾ ਕਾਬਲ ਬਣਾ ਦਿੱਤਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣ ਗਿਆ। ਔਰ ਉਸੇ ਹੀ ਪਰਿਵਾਰ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ, ਇਹ ਛੱਜੂ ਦੇ ਪਰਿਵਾਰ ਦੇ ਵਿੱਚੋਂ ਹੀ ਹੋਏ। ਔਰ ਆਪ ਜੀ ਨੇ 1699 ਦੀ ਵਿਸਾਖੀ ਨੂੰ ਅੰਮ੍ਰਿਤ ਪਾਨ ਕੀਤਾ ਤੇ ਪੰਜਾਂ ਪਿਆਰਿਆਂ ਦੇ ਰੂਪ ਦੇ ਵਿੱਚ ਪ੍ਰਗਟ ਹੋਏ। ਛੱਜੂ ਝੀਵਰ ਦੀ ਵਿਦਵਤਾ ਨੂੰ ਮੁੱਖ ਰੱਖ ਕੇ ਗੁਰੂ ਜੀ ਨੇ ਉਹਨਾਂ ਨੂੰ ਇਸ਼ਨਾਨ ਕਰਵਾਇਆ, ਨਵੇਂ ਕੱਪੜੇ ਪਵਾ ਕੇ ਇੱਕ ਸੁੰਦਰ ਨੌਜਵਾਨ ਦੇ ਰੂਪ ਸਵਾਰ ਦਿੱਤਾ। ਹੁਣ ਉਸ ਨੂੰ ਕੋਈ ਪਹਿਚਾਣ ਨਹੀਂ ਸੀ ਸਕਦਾ ਕਿ ਇਹ ਉਹੀ ਗੂੰਗਾ ਝੀਵਰ ਹੈ। ਗੁਰੂ ਜੀ ਨੇ ਉਸ ਨੂੰ ਸਰੋਪਾ ਬਖਸ਼ਿਆ, ਜਗਨਨਾਥਪੁਰੀ ਦੇ ਇਲਾਕੇ ਦਾ ਪ੍ਰਚਾਰਕ ਥਾਪਿਆ। ਉਸ ਇਲਾਕੇ ਵਿੱਚ ਜਾ ਕੇ ਉਹ ਇੱਕ ਉੱਘਾ ਲਿਖਾਰੀ ਤੇ ਕਵੀ ਦੇ ਤੌਰ ਤੇ ਪ੍ਰਸਿੱਧ ਹੋਇਆ। ਉਸ ਨੇ ਜਗਨਨਾਥਪੁਰੀ ਦੇ ਇਲਾਕੇ ਵਿੱਚ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ, ਅਗਿਣਤ ਲੋਕਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ। ਭਾਈ ਛੱਜੂ ਦੇ ਪਰਿਵਾਰ ਵਿੱਚੋਂ ਹੀ ਆਪ ਜੀ ਨਾਲ ਸਾਂਝਕਾਰੀ ਸਾਂਝੀ ਕੀਤੀ ਹੈ ਕਿ ਭਾਈ ਹਿੰਮਤ ਚੰਦ ਜੀ ਵਿਸਾਖੀ ਦੇ ਮੌਕੇ ਤੇ ਹਿੰਮਤ ਸਿੰਘ ਬਣੇ, ਅੰਮ੍ਰਿਤ ਪਾਨ ਕੀਤਾ, ਸੀਸ ਭੇਟ ਕੀਤਾ। ਪੰਜਾਂ ਪਿਆਰਿਆਂ ਦੇ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬੁਲਾਵੇ ਤੇ ਉੱਠ ਖੜੇ ਹੋਏ। ਉਹ ਭਾਈ ਗੁਲਾਬ ਰਾਏ ਝੀਵਰ ਦੇ ਘਰ ਸੰਮਤ 1718 ਵਿੱਚ ਪੈਦਾ ਹੋਏ ਸੀ। ਭਾਈ ਹਿੰਮਤ ਸਿੰਘ ਦੇ ਦੂਸਰੇ ਭਰਾ ਵੀ ਅੰਮ੍ਰਿਤ ਛਕ ਕੇ ਸਿੰਘ ਛਕ ਗਏ, ਸਿੰਘ ਸਜ ਗਏ ਤੇ ਉਹ ਵੀ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਪੰਡਤ ਲਾਲ ਚੰਦ ਦਾ ਘਮੰਡ ਤੋੜਨ ਤੋਂ ਬਾਅਦ ਸਾਰੀ ਸੰਗਤ ਨੂੰ ਵਾਪਸ ਮੁੜਨ ਦਾ ਸਤਿਗੁਰੂ ਨੇ ਆਦੇਸ਼ ਦਿੱਤਾ ਔਰ ਸਾਰੀ ਸੰਗਤ ਵਾਪਸ ਮੁੜ ਗਈ। ਗੁਰੂ ਜੀ ਆਪਣੇ ਕੁਝ ਸਾਥੀਆਂ ਸਮੇਤ ਦਿੱਲੀ ਵੱਲ ਚੱਲ ਪਏ। ਪੰਜੋਖਰਾ ਸਾਹਿਬ ਤੋਂ ਲਖਨੌਰ ਪੁੱਜੇ।
ਪਿੰਡ ਮੋਹੜੇ ਵਿੱਚ ਇੱਕ ਰਾਤ ਆਪ ਜੀ ਸ਼ਾਹਬਾਦ ਪਹੁੰਚੇ। ਸ਼ਾਹਬਾਦਪੁਰ, ਸ਼ਾਹਬਾਦ ਤੋਂ ਬਾਅਦ ਪਿਪਲੀ ਤੇ ਪਿਪਲੀ ਤੋਂ ਕੁਰੂਕਸ਼ੇਤਰ ਹੁੰਦੇ ਹੋਏ ਇਲਾਕੇ ਦੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰਦੇ ਹੋਏ ਗੁਰੂ ਨਾਨਕ ਦੇਵ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇੱਥੇ ਆਏ ਸਨ। ਇਸ ਕਰਕੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਬਹੁਤ ਸੀ। ਇੱਥੇ ਹੀ ਲਾੜਵਾਂ ਦੀ ਸੰਗਤ ਭਾਈ ਉਦੇ ਦੀ ਅਗਵਾਈ ਵਿੱਚ ਆਈ। ਭਾਈ ਉਦੇ ਉਹ ਸਿੱਖ ਸੀ ਜਿਸ ਨੇ ਭਾਈ ਜੈਤਾ ਜੀ ਨਾਲ ਮਿਲ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਬੜੀ ਦਲੇਰੀ ਨਾਲ ਚਾਂਦਨੀ ਚੌਂਕ ਦਿੱਲੀ ਤੋਂ ਚੁੱਕ ਕੇ ਲਿਆਂਦਾ ਤੇ ਅਨੰਦਪੁਰ ਸਾਹਿਬ ਵਿਖੇ ਪਹੁੰਚਾਇਆ ਸੀ। ਕੁਰੂਕਸ਼ੇਤਰ ਵਿਖੇ ਸੰਗਤਾਂ ਦੀ ਮੰਗ ਉੱਤੇ ਗੁਰੂ ਜੀ ਨੇ 2 ਦਿਨ ਟਿਕਾ ਕੀਤਾ, ਤੀਸਰੇ ਦਿਨ ਚੱਲਣ ਲੱਗੇ। ਸੰਗਤਾਂ ਨਾਲ ਚੱਲ ਪਈਆਂ ਤਾਂ ਗੁਰੂ ਜੀ ਉਹਨਾਂ ਨੂੰ ਵਾਪਸ ਮੁੜਨ ਨੂੰ ਕਹਿੰਦੇ, ਪਰ ਬੇਨਤੀ ਕਰਕੇ ਨਾਲ ਹੀ ਤੁਰ ਪਏ। ਇਸ ਤਰ੍ਹਾਂ ਅੱਗੇ ਜਾ ਕੇ ਜਿੱਥੇ ਪੜਾਅ ਕਰਦੇ, ਇਲਾਕੇ ਦੀਆਂ ਸੰਗਤਾਂ ਨਾਲ ਤੁਰ ਪੈਂਦੀਆਂ। ਪਾਣੀਪਤ, ਸੋਨੀਪਤ ਹੁੰਦੇ ਹੋਏ ਗੁਰੂ ਜੀ ਸੰਗਤਾਂ ਸਮੇਤ ਦਿੱਲੀ ਜਾ ਪਹੁੰਚੇ ਆ। ਰਾਜਾ ਜੈ ਸਿੰਘ ਨੂੰ ਪਤਾ ਲੱਗਿਆ ਗੁਰੂ ਜੀ ਦਿੱਲੀ ਅੱਪੜ ਗਏ। ਉਹਨਾਂ ਨੇ ਪਹਿਲਾਂ ਹੀ ਤਿਆਰੀਆਂ ਕੀਤੀਆਂ ਸਨ। ਆਪਣੇ ਸਾਰੇ ਅਹਿਲਕਾਰਾਂ ਤੇ ਗੁਰੂ ਘਰ ਦੇ ਸ਼ਰਧਾਲੂਆਂ ਸਮੇਤ ਗੁਰੂ ਜੀ ਦੇ ਸਵਾਗਤ ਵਾਸਤੇ ਆਪ ਅੱਗੇ ਹੋ ਕੇ ਲੈਣ ਗਿਆ। ਰਾਜਾ ਜੈ ਸਿੰਘ ਦੀ ਅਗਵਾਈ ਵਿੱਚ ਗੁਰੂ ਜੀ ਨੇ ਸਿੱਖਾਂ ਤੇ ਮਾਤਾ ਕ੍ਰਿਸ਼ਨ ਕੌਰ ਜੀ ਸਮੇਤ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਜਾ ਠਹਿਰੇ। ਗੁਰੂ ਜੀ ਇੱਕ ਦੋ ਦਿਨ ਆਰਾਮ ਕਰਨ ਤੋਂ ਬਾਅਦ ਰਾਜਾ ਜੈ ਸਿੰਘ ਨੇ ਕਿਹਾ, ਮਹਾਰਾਜ, ਸ਼ਹਿਨਸ਼ਾਹ ਔਰੰਗਜ਼ੇਬ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਆਪ ਜੀ ਉਹਨਾਂ ਨੂੰ ਮਿਲਣਾ ਕਿੱਥੇ ਯੋਗ ਸਮਝਦੇ ਜੇ? ਗੁਰੂ ਜੀ ਨੇ ਦੋ ਟੁਕ ਜਵਾਬ ਦਿੱਤਾ ਕਿ ਔਰੰਗਜ਼ੇਬ ਨੂੰ ਕਿਸੇ ਹਾਲਤ ਵਿੱਚ ਮਿਲਣਾ ਨਹੀਂ ਚਾਹੁੰਦੇ, ਉਹਦੇ ਦਰਬਾਰ ਵਿੱਚ ਨਹੀਂ ਜਾਣਾ ਚਾਹੁੰਦੇ, ਨਾ ਹੀ ਉਹ ਉਹਨਾਂ ਦੇ ਬੰਗਲੇ ਵਿੱਚ ਮਿਲਣ ਵਾਸਤੇ ਪਹੁੰਚੇ। ਉਸ ਦੇ ਦਰਬਾਰੀ ਬਾਲਾ ਪ੍ਰੀਤਮ ਗੁਰੂ ਜੀ ਦੀ ਇਹ ਦ੍ਰਿੜਤਾ ਨੂੰ ਵੇਖ ਕੇ ਹੈਰਾਨ ਰਹਿ ਗਏ ਔਰ ਸਭ ਇਤਨੀ ਨਿਡਰਤਾ ਦੇ ਨਾਲ ਇਹ ਫੈਸਲਾ ਸੁਣ ਕੇ ਬੜੇ ਹੈਰਾਨ ਹੋਏ। ਗੁਰੂ ਸਵਾਰਿਓ, ਅਖੀਰ ਦਿੱਲੀ ਦੇ ਵਿੱਚ ਚੇਚਕ ਦੀ ਬਿਮਾਰੀ ਫੈਲ ਗਈ ਔਰ ਚੇਚਕ ਲਾ ਇਲਾਜ ਸੀ। ਛੋਟੀ ਬਾਲ ਅਵਸਥਾ ਦੇ ਵਿੱਚ ਲੋਕਾਂ ਦੇ ਇਲਾਜ ਕਰਦਿਆਂ ਕਰਦਿਆਂ ਆਪ ਜੀ ਦੇ ਉੱਤੇ ਵੀ ਚੇਚਕ ਦਾ ਹਮਲਾ ਹੋ ਗਿਆ ਔਰ ਅਖੀਰ ਆਪ ਜੀ ਦਿੱਲੀ ਦੇ ਵਿੱਚ ਹੀ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਖਰਚ ਕਰਦੇ ਹੋਏ ਜਾਣ ਵਾਸਤੇ ਤਿਆਰ ਹੋਏ। ਸਿੱਖ ਸੰਗਤਾਂ ਨੇ ਪੁੱਛਿਆ, ਮਹਾਰਾਜ, ਆਪ ਜੀ ਤੋਂ ਬਾਅਦ ਅਗਲਾ ਕਿਹੜਾ ਗੁਰੂ ਹੋਵੇਗਾ? ਤਾਂ ਆਪ ਜੀ ਦੇ ਮੁਖਾਰਬਿੰਦ ਤੋਂ ਅਖੀਰਲੇ ਬਚਨ ਨਿਕਲੇ, ਬਾਬਾ ਬਸੈ ਗ੍ਰਾਮ ਬਕਾਲੇ। ਇਤਨਾ ਕਹੇ ਆਪ ਜੀ ਗੁਰੂਪੁਰੀ ਨੂੰ ਜਾ ਪਹੁੰਚੇ। ਜੋਤੀ ਮੈਂ ਜੋਤ ਰਲ ਜਾਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਇਹ ਸੀ ਇਤਿਹਾਸ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਅੱਠਵੇਂ ਪਾਤਸ਼ਾਹ ਦਾ, ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਹੋ। ਆਓ ਗੱਜ ਕੇ ਫਤਿਹ ਗਜਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।